ਸਾਰਿਆਂ ਨੂੰ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਅੱਜ ਜਿਹੜੀ ਆਪਣੀ ਵੀਡੀਓ ਲੈ ਕੇ ਆਏ ਆ ਜੀ, ਆਪਣੇ ਘਰ ਦੇ ਵਿੱਚ ਸੁੱਚਾਂ ਲੱਗੀਆਂ ਹੁੰਦੀਆਂ ਨੇ, ਉਹ ਕਿਵੇਂ ਬੋਰਡ ਆਪਾਂ ਨੇ ਕਲੀਨ ਕਰਨੇ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਾਂ ਨੇ ਜਿਹੜੀਆਂ ਪਹਿਲਾਂ ਵੀਡੀਓ ਪਾਈਆਂ ਸੀ, ਬਹੁਤ ਵਧੀਆ ਤੁਸੀਂ ਪਿਆਰ ਦਿੱਤਾ ਤੇ ਕਮੈਂਟ ਵਧੀਆ ਵਧੀਆ ਕੀਤੇ। ਇਸੇ ਤਰ੍ਹਾਂ ਇਹ ਵੀਡੀਓ ਨੂੰ ਵੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਤੇ ਭੈਣਾਂ ਦੇ ਕਈਆਂ ਦੇ ਕਮੈਂਟ ਆਏ ਸੀਗੇ ਵੀ ਜਿਹੜੇ ਘਰ ਦੇ ਵਿੱਚ ਆਪਣੇ ਬੋਰਡ ਲੱਗੇ ਹੁੰਦੇ ਨੇ, ਉਹਨਾਂ ਨੂੰ ਵੀ ਕਲੀਨ ਕਰਨਾ ਸਾਨੂੰ ਜ਼ਰੂਰ ਦੱਸਿਓ। ਤੇ ਆਪਾਂ ਸਿਰਫ ਦੋ ਚੀਜ਼ਾਂ ਲਵਾਂਗੇ, ਉਹ ਆਪਣੇ ਆਮ ਹੀ ਘਰ ਦੇ ਵਿੱਚ ਹੁੰਦੀਆਂ ਨੇ। ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਜਿਹੜੇ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਪਾਂ ਜੀ ਵੀਡੀਓ ਕਰਦੇ ਹਾਂ ਹੁਣ ਸਟਾਰਟ। ਤੁਸੀਂ ਪਹਿਲਾਂ ਤਾਂ ਜੀ ਸਿਰਕਾ ਜਿਹੜੀ ਮਰਜ਼ੀ ਕੰਪਨੀ ਦਾ ਲੈ ਲਿਓ, ਜਿਹੜਾ ਤੁਹਾਡੇ ਘਰ ਦੇ ਵਿੱਚ ਹੋਵੇ। ਆਪਣੇ ਘਰ ਦੇ ਵਿੱਚ ਜਿਹੜਾ ਆਮ ਵੀ ਸਿਰਕਾ ਹੁੰਦਾ ਵਾ, ਉਹ ਲੈ ਲਿਓ ਤੁਸੀਂ। ਆਪਾਂ ਜੀ ਇਹਦੇ ਦੋ ਚਮਚੇ ਲਵਾਂਗੇ ਸਿਰਕੇ ਦੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਤਾਂਹੀਓ ਤੁਹਾਨੂੰ ਪਤਾ ਲੱਗੂਗਾ ਆਪਾਂ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕੀਤੀ ਆ ਤੇ ਕਿਵੇਂ ਆਪਾਂ ਨੇ ਕਲੀਨ ਕਰਨਾ। ਆਪਾਂ ਜੀ ਇੱਕ ਲਵਾਂਗੇ ਸ਼ੈਂਪੂ ਦੀ ਪੁੜੀ, ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਲੈ ਲਿਓ। ਮੇਰੇ ਕੋਲ ਇਸ ਟਾਈਮ ਡਵ ਦੀ ਸੀਗੀ ਤੇ ਆਪਾਂ ਡਵ ਦੀ ਉਹ ਲੈ ਲਾਂਗੇ। ਆਪਾਂ ਜੀ ਬੁਰਸ਼ ਦੇ ਨਾਲ ਚੰਗੀ ਤਰ੍ਹਾਂ ਨਾਲ ਹਿਲਾ ਲਾਂਗੇ ਇਹਨੂੰ। ਆਹ ਦੇਖੋ ਜੀ ਆਪਣੇ ਬੋਰਡ, ਦੇਖੋ ਇਹਨਾਂ ਦੇ ਉੱਤੇ ਕਿੰਨੀ ਮੈਲ ਲੱਗੀ ਹੋਈ ਆ, ਬਿਲਕੁਲ ਨਹੀਂ ਲਹਿੰਦੀ ਹੈਗੀ। ਆਪਾਂ ਤੁਹਾਨੂੰ ਇਹ ਕਲੀਨ ਕਰਕੇ ਦਿਖਾਵਾਂਗੇ ਕਿਵੇਂ ਕਲੀਨ ਕਰਨਾ। ਪਹਿਲੀ ਗੱਲ ਤਾਂ ਜ਼ਰੂਰ ਇਹ ਸਮਝਿਓ ਵੀ ਜਦੋਂ ਵੀ ਆਪਾਂ ਕਲੀਨ ਕਰਨਾ ਆ, ਇਹਦੀ ਸੁੱਚ ਬੰਦ ਕਰ ਦਿਓ ਤੇ ਆਪਾਂ ਨੂੰ ਕਰੰਟ ਲੱਗਣ ਦਾ ਨਹੀਂ ਡਰ ਹੁੰਦਾ ਵਾ। ਤੇ ਪਹਿਲਾਂ ਹੀ ਆਪਾਂ ਜਦੋਂ ਆਪਾਂ ਕਲੀਨ ਕਰਨਾ ਵਾ, ਪਹਿਲਾਂ ਇਹਨਾਂ ਦੀਆਂ ਸੁੱਚਾਂ ਬੰਦ ਕਰਨੀਆਂ ਚਾਹੀਦੀਆਂ ਵਾ ਆਪਾਂ ਨੂੰ। ਬਿਜਲੀ ਜਿੱਥੋਂ ਵੀ ਆਪਣੀ ਆਉਂਦੀ ਆ, ਉਹ ਤੁਸੀਂ ਸੁੱਚ ਜ਼ਰੂਰ ਚੱਕ ਦਿਓ। ਆਪਾਂ ਜੀ ਹੁਣ ਕਲੀਨ ਕਰਕੇ ਦਿਖਾਉਂਦੇ ਆ ਤੁਹਾਨੂੰ। ਇੰਨਾ ਆਪਾਂ ਨੂੰ ਜ਼ਿਆਦਾ ਟਾਈਮ ਲਾ ਕੇ ਰੱਖਣ ਦੀ ਲੋੜ ਨਹੀਂ ਹੈਗੀ, ਨਾ ਹੀ ਬਹੁਤਾ ਰਗੜਨ ਦੀ ਲੋੜ ਆ। ਸਿਰਫ ਆਪਾਂ ਪੋਲਾ ਪੋਲਾ ਬੁਰਸ਼ ਨਾਲ ਹੀ ਸੁੱਚਾਂ ਸਾਫ਼ ਕਰ ਦੇਣੀਆਂ ਨੇ। ਇੱਕ ਸਕਿੰਟ ਦੇ ਵਿੱਚ ਹੀ ਆਪਣੀਆਂ ਸੁੱਚਾਂ ਸਾਫ਼ ਹੋ ਜਾਣੀਆਂ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਹੀ ਦੇਖਿਓ ਜੀ। ਦੇਖੋ ਜੀ ਕਿੰਨਾ ਸੌਖਾ ਤਰੀਕਾ ਆ, ਬਿਲਕੁਲ ਆਪਣੀਆਂ ਕਲੀਨ ਹੋ ਗਈਆਂ ਸੁੱਚਾਂ।
ਤੁਸੀਂ ਵੀਡੀਓ ਨੂੰ ਇਸੇ ਤਰ੍ਹਾਂ ਵੱਧ ਤੋਂ ਵੱਧ ਪਿਆਰ ਦਿੰਦੇ ਰਿਹਾ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੁਸੀਂ ਜੀ ਗਿੱਲੇ ਕੱਪੜੇ ਦੀ ਵਰਤੋਂ ਨਹੀਂ ਕਰਨੀ ਹੈਗੀ, ਸੁੱਕੇ ਕੱਪੜੇ ਨਾਲ ਬੋਰਡ ਸਾਫ਼ ਕਰਨਾ। ਆਪਾਂ ਤੁਹਾਨੂੰ ਇਦੋਂ ਵੀ ਜ਼ਿਆਦਾ ਗੰਦਾ ਬੋਰਡ ਸਾਫ਼ ਕਰਕੇ ਦਿਖਾਉਂਦੇ ਹਾਂ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਤੇ ਬਿਲਕੁਲ ਸੁੱਕਾ ਕੱਪੜਾ ਲੈਣਾ ਆਪਾਂ ਨੇ, ਗਿੱਲਾ ਕੱਪੜਾ ਨਹੀਂ ਕਰਨਾ। ਦੇਖੋ ਜੀ, ਆਪਣਾ ਬਿਲਕੁਲ ਬੋਰਡ ਆਪਣਾ ਸਿਰ ਐਨ ਨਵਾਂ ਬਣ ਗਿਆ। ਆਹ ਦੇਖੋ ਜੀ, ਆਪਣੀਆਂ ਇਹ ਸੁੱਚਾਂ ਕਿੰਨੀਆਂ ਕਾਲੀਆਂ ਨੇ। ਇਹ ਤੁਹਾਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਕਲੀਨ ਕਰਕੇ ਦਿਖਾਉਂਦੇ ਹਾਂ। ਆਪਾਂ ਨੂੰ ਜੀ ਵਾਰ-ਵਾਰ ਬੁਰਸ਼ ਗਿੱਲਾ ਕਰਨ ਦੀ ਲੋੜ ਵੀ ਨਹੀਂ ਹੈਗੀ। ਇੱਕ ਵਾਰੀ ਆਪਾਂ ਨੇ ਗਿੱਲਾ ਕਰ ਲੈਣਾ ਵਾ, ਉਹ ਸਾਰੇ ਇੱਕ ਪਹਿਲਾਂ ਬੋਰਡ ਦੇ ਉੱਤੇ ਘਸਾ ਦਿਓ, ਫਿਰ ਉਹਨੂੰ ਚੰਗੀ ਤਰ੍ਹਾਂ ਨਾਲ ਬਸ ਬੁਰਸ਼ ਨੂੰ ਪੋਲਾ ਪੋਲਾ ਰਗੜੀ ਚੱਲੋ। ਇਹ ਦੇਖੋ ਜੀ, ਸਾਡੇ ਇਹ ਪਸ਼ੂਆਂ ਕੰਨੀ ਬੋਰਡ ਲੱਗਿਆ ਹੋਇਆ, ਜਿਹੜਾ ਆਪਾਂ ਸਾਫ਼ ਕਰਨ ਲੱਗੇ ਹਾਂ। ਤੁਹਾਨੂੰ ਐਨ ਤੁਹਾਡੇ ਸਾਹਮਣੇ ਕਲੀਨ ਕਰਕੇ ਦਿਖਾਵਾਂਗੇ। ਤੇ ਪਰ ਆਪਣੇ ਆਪਾਂ ਅੰਦਰਲੇ ਦਾ ਬੋਰਡ ਸਾਫ਼ ਕਰਦੇ ਰਹਿੰਦੇ ਹਾਂ, ਤਾਂ ਕਰਕੇ ਆਪਾਂ ਨੇ ਇੱਧਰ ਜਿਹੜਾ ਪਸ਼ੂਆਂ ਕੰਨੀ ਲੱਗਿਆ ਹੋਇਆ ਸੀ ਬੋਰਡ, ਆਪਾਂ ਨੇ ਉਹ ਤੁਹਾਨੂੰ ਕਲੀਨ ਕਰਕੇ ਦਿਖਾਇਆ ਪੂਰਾ ਚੰਗੀ ਤਰ੍ਹਾਂ ਨਾਲ ਸਬੂਤ। ਤੇ ਜਿਹੜਾ ਆਪਾਂ ਨੇ ਘਰੇ ਕੈਮੀਕਲ ਤਿਆਰ ਕੀਤਾ ਵਾ ਵੀ ਕਿੰਨਾ ਵਧੀਆ ਇਹਦਾ ਰਿਜ਼ਲਟ ਆ। ਬਾਜ਼ਾਰ ਦੇ ਵਿੱਚੋਂ ਇੰਨੇ ਮਹਿੰਗੇ ਮਹਿੰਗੇ ਕੈਮੀਕਲ ਲਿਆਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਤੇ ਘਰੇ ਤੁਸੀਂ ਤਿਆਰ ਕਰੋ ਤੇ ਘਰੇ ਬਣਾਓ, ਜਿੰਨੀ ਮਰਜ਼ੀ ਤੁਸੀਂ ਸਫਾਈ ਕਰੋ। ਸਿਰਫ ਦੋ ਮਿੰਟ ਵੀ ਨਹੀਂ ਲੱਗੇ ਹੈਗੇ ਆਪਾਂ ਨੂੰ ਸਾਫ਼ ਕਰਨ ਨੂੰ, ਦੋ ਮਿੰਟ ਵੀ ਬਹੁਤ ਜ਼ਿਆਦਾ ਨੇ। ਤੇ ਆਪਾਂ ਤੁਹਾਡੇ ਸਾਹਮਣੇ ਹੀ ਕੱਪੜੇ ਦੇ ਨਾਲ ਸਾਫ਼ ਕਰਕੇ ਦਿਖਾਵਾਂਗੇ। ਚਲੋ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਨਾਲ ਇਹਨੂੰ ਕੈਮੀਕਲ ਲਾਤਾ ਤੇ ਹੁਣ ਆਪਾਂ ਕਰਦੇ ਹਾਂ ਕੱਪੜੇ ਨਾਲ ਸੁੱਕੇ ਦੇ ਨਾਲ ਸਾਫ਼।
ਆਪਾਂ ਨੇ ਦੇਖੋ ਜੀ ਸੁੱਚਾਂ ਵਾਲਾ ਬੋਰਡ ਐਨ ਬਿਲਕੁਲ ਕੱਪੜੇ ਦੇ ਨਾਲ ਸਾਫ਼ ਕਰਤਾ। ਸੁੱਕੇ ਕੱਪੜੇ ਦੇ ਨਾਲ ਸਾਫ਼ ਕਰਨਾ, ਤੁਸੀਂ ਗਿੱਲਾ ਕੱਪੜਾ ਨਹੀਂ ਲੈਣਾ ਹੈਗਾ। ਤੇ ਜਿਹੜਾ ਆਪਾਂ ਨੇ ਕੈਮੀਕਲ ਤਿਆਰ ਕੀਤਾ ਸੀ, ਦੇਖੋ ਉਹਦਾ ਕਿੰਨਾ ਵਧੀਆ ਰਿਜ਼ਲਟ ਆ। ਸਿਰਫ ਆਪਣੇ ਘਰ ਦੇ ਵਿੱਚ ਹੀ ਦੋ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਆਪਾਂ ਤਿਆਰ ਕੀਤਾ ਵਾ। ਆਪਾਂ ਨੇ ਇੱਧਰਲਾ ਜਿਹੜਾ ਜ਼ਿਆਦਾ ਬੋਰਡ ਖਰਾਬ ਸੀ, ਆਪਾਂ ਨੇ ਉਹ ਤੁਹਾਨੂੰ ਕਲੀਨਿੰਗ ਕਰਕੇ ਵੀ ਦਿਖਾਇਆ ਤੇ ਕਿਚਨ ਦਾ ਬੋਰਡ ਵੀ ਕਲੀਨਿੰਗ ਕਰਕੇ ਦਿਖਾਇਆ। ਤੇ ਬਹੁਤ ਵਧੀਆ ਇਹ ਆਪਣਾ ਕੈਮੀਕਲ ਸੀ ਜਿਹੜਾ ਆਪਾਂ ਨੇ ਤਿਆਰ ਕੀਤਾ ਵਾ। ਤੇ ਅੱਗੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਭਲਾ ਹੋਵੇ। ਤੇ ਆਪਾਂ ਬਾਜ਼ਾਰ ਦੇ ਵਿੱਚੋਂ ਇੰਨੇ ਮਹਿੰਗੇ ਕੈਮੀਕਲ ਲੈ ਕੇ ਆਉਂਦੇ ਹਾਂ, ਉਹ ਬਿਲਕੁਲ ਨਾ ਲੈ ਕੇ ਆਇਆ ਕਰੋ, ਤੁਸੀਂ ਘਰੇ ਹੀ ਤਿਆਰ ਕਰ ਲਿਆ ਕਰੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਜਿਹੜੇ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਜੀ ਹੁਣ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।